ਸੋ ਅੱਜ ਗੱਲ ਕਰਾਂਗੇ ਸਟਰੀ ਡੌਗ ਆਵਾਰਾ ਕੁੱਤੇਾਂ ਦੀ ਦੇਖਿਆ ਜਾਵੇ ਤਾਂ ਆਵਾਰਾ ਕੁੱਤਿਆਂ ਨੂੰ ਅਕਸਰ ਲੋਕਾਂ ਵੱਲੋਂ ਦੁੱਤਕਾਰਿਆ ਜਾਂਦਾ ਹੈ ਅਤੇ ਲੋਕਾਂ ਵਿੱਚ ਇਹ ਵੀ ਸ਼ੌਂਕ ਪਾਇਆ ਗਿਆ ਹੈ ਕਿ ਲੋਕ ਮਹਿੰਗੇ ਤੋਂ ਮਹਿੰਗੇ ਕੁੱਤੇ ਆਪਣੇ ਘਰਾਂ ਵਿੱਚ ਰੱਖ ਜਾਣ ਇਹਨਾਂ ਆਵਾਰਾ ਕੁੱਤਿਆਂ ਨੂੰ ਸਾਂਭਣ ਲਈ ਸਾਡੇ ਨਾਲ ਇੱਕ ਮੌਜੂਦ ਨੇ ਨੌਜਵਾਨ ਜੋ ਕਿ ਇੱਕ ਸ਼ੋਰੂਮ ਜਲਾ ਰਹੇ ਇਲੈਕਟ੍ਰੋਨਿਕਸ ਗੁੱਡਸ ਦਾ ਤੇ ਉਹਨਾਂ ਨੇ ਹੁਣ ਤੱਕ ਸੈਂਕੜਾ ਕੁੱਤਿਆਂ ਦੀ ਮਦਦ ਕੀਤੀ ਆ ਜੋ ਕਿ ਆਵਾਰਾ ਡੌਗ ਗਲੀਆਂ ਵਿੱਚ ਫਿਰਦੇ ਹਨ ਫਟੜਕ ਕੁੱਤਿਆਂ ਦੀ ਅਸੀਂ ਗੱਲਬਾਤ ਕਰਾਂਗੇ ਇਹਨਾਂ ਨਾਲ ਹਾਂਜੀ ਕੀ ਨਾਮ ਜੀ ਜਗਦੀਪ ਸ਼ਰਮਾ ਸ਼ਰਮਾ ਜੀ ਜਿਹੜੇ ਤੁਸੀਂ ਇਹ ਆਵਾਰਾ ਕੁੱਤੇ ਨੂੰ ਸਾਹਮਣੇ ਆਪਣੇ ਸ਼ੋਰੂਮ ਚ ਹੀ ਥੋੜੇ ਦੇਖਿਆ ਸੀ ਇਹ ਤੁਸੀਂ ਕਦੋਂ ਤੁਹਾਡੇ ਚ ਪਾਵਨਾ ਹੈ तकरीबन 3-4 ਸਾਲ ਹੋ ਗਏ ਨੇ 3-4 ਸਾਲ ਬਲਕਿ ਕੀ ਗੱਲ ਕਦੋਂ ਕਿੱਥੋਂ ਪੈਦਾ ਹੋਈ ਥੋੜੇ ਜਿਹਾ ਪਾਵਨਾ ਮੈਂ ਨਹੀਂ ਬਸ ਇੱਕ ਡੌਗ ਸੀਗਾ ਤੇ ਜੇ ਤਕਰੀਬਨ ਜਦੋਂ ਸਾਡੀ ਸ਼ਾਪ ਦੇ ਬਾਹਰ ਪਿਆ ਬਹੁਤ ਜ਼ਿਆਦਾ ਸੀਰੀਅਸ ਸੀ ਕੋਈ ਉਹਨੂੰ ਪੁੱਛ ਨਹੀਂ ਰਿਹਾ ਸੀ ਕਿ ਅਭੀ ਹਾਂ ਮੈਂ ਹਰ ਬੰਦਾ ਜੇ ਮੰਨ ਲਾ ਦੇ ਉੱਚੀ ਕਮਾਰੀ ਜਾਂਦਾ ਸੀ ਮੇਰੇ ਬੇਟੇ ਨੇ ਉਹਨੂੰ ਥੋੜੇ ਜਿਹਾ ਇਲਾਜ ਕਰਨ ਲਈ ਦੇਖਣ ਲੱਗ ਗਿਆ कि हां उस तो बाद फिर मैं कोशिश करी उन्हें इतना प्यार पे गया कि आखर गुर बच गया उस तो बाद शुरुआत हो गई परमात्मा इदरले बसलात में ने ए किन्ने साल ਪਹਿਲਾਂ ਸ਼ੁਰੂਆਤ ਕੀਤੀ ਸੀ ਆਪਾਂ तकरीबन 3-4 ਸਾਲ ਪਹਿਲਾਂ ਇਹ 3-4 ਸਾਲ ਪਹਿਲਾਂ ਸ਼ੁਰੂ ਕੀਤੀ ਤੇ ਹੁਣ ਤੱਕ ਕਿੰਨੇ ਕੁੱਤੇ ਹਨ ਤੁਸੀਂ ਜਿਹੜਾ ਇਹਨਾਂ ਨੂੰ ਵਾਰਾ ਡੌਗਰ ਨੂੰ ਸੰਭਾਲ ਚੁੱਕੇ ਹੋ ਨਹੀਂ ਮੈਂ ਤੇਰੀ ਕੀ ਸੰਭਾਲਣੇ ਸੰਭਾਲਣੇ ਤੋਂ ਉੱਪਰ ਆ ਮੈਂ ਮੇਨ ਕੋਸ਼ਿਸ਼ ਆ ਇਹ ਜੇ ਤੱਕ ਮੈਂ ਕਹਿੰਦੇ ਆ ਜੇ ਚੰਗਾ ਕਰਮ ਕਰੀਏ ਤਾਂ ਜਾ ਦੇਣਾ ਰਕੇ ਕਿ ਹਾਂ ਇਹਨੇ ਕਰ ਲਈ ਤਾਂ ਤਕਰੀਬਨ ਪਤਾ ਨਹੀਂ ਹੈ ਕਿ ਕਿੰਨੇ ਕਰ ਲਈ ਜਿੰਨੀ ਡਿਊਟੀ ਲੈਦਾ ਲਾਈ ਜਾਂਦਾ ਉੱਪਰ ਵਾਲਾ ਉਹਨਾ ਕਰਮ ਕਰੀ ਜਾਂਦੇ ਆ ਪਰ ਦੇਖਣ ਚ ਮਿਲਦਾ ਆਮ ਲੋਕਾਂ ਵੱਲੋਂ ਇਹ ਨਾ ਵਾਰਾ ਕੁੱਤਿਆਂ ਨੂੰ ਦੁਤਕਾਰੇ ਜਾਂਦਾ ਇਹ ਕੁੱਤੇ ਕਿਸੇ ਦੇ ਘਰ ਦੇ ਮੂਹਰੇ ਜੀ ਇੱਕ ਰੋਟੀ ਖਾ ਲੈਣ ਇਹਨਾਂ ਤੋਂ ਵੱਧ ਵਫਾਦਾਰ ਨਹੀਂ ਮੰਨਿਆ ਗਿਆ ਪਰ ਦੁਤਕਾਰਨ ਦਾ ਕੀ ਕਾਰਨ ਹੁੰਦਾ ਲੋਕਾਂ ਦੀ ਸੋਚ ਆ ਰਕਸ਼ਸ਼ ਪਹਿਲਾਂ ਵੀ ਸੀ ਰਕਸ਼ਸ਼ ਹੋਣ ਵੀ ਨਹੀਂ ਆਪਾਂ ਪਹਿਲਾਂ ਕਹਿੰਨੇ ਆ ਕਿ ਸਾਜੂਕ ਸੀ ਠੀਕ ਹੈ ਕਿ ਹੁਣ ਕਲ ਜੂਗਾ ਹੁਣ ਵੀ ਰਕਸ਼ਸ਼ ਨਹੀਂ ਸੋਚ ਆਪਣੇ ਆਪਣੇ ਇੰਡੀਪੈਂਡੈਂਟ ਲੋਕਾਂ ਦੀ ਔਰ ਸੋਚ ਜੇ ਦੇਖਿਆ ਜਾਵੇ ਤਾਂ ਮੈਂ ਕਿ ਦੋ ਬੰਨੇ ਕੁੱਤੇ ਲਿਆਂਦੇ ਆਂਦੇ ਨੇ ਦੋ ਦੋ ਅੱਤੇ ਇੱਥੇ ਲੱਖਾਂ ਦੇ ਆਉਂਦੇ ਅਸੀਂ ਦੇਖਦੇ ਆਂ ਪਰ ਇਹਨਾਂ ਕੁੱਤਿਆਂ ਰੋਟੀ ਭਾਣ ਲੱਗੇ ਲੋਕਾਂ ਨੂੰ ਕੀ ਪੈਦਾ ਹੁੰਦਾ ਇਸ ਅੱਜ ਕਿਉਂ ਭਾਵਨਾ ਕੋਈ ਨਹੀਂ ਪੈਦਾ ਹੁੰਦੀ ਹੂੰ ਇਸ ਦੇ ਬਾਰੇ ਕੀ ਕਹਿ ਸਕਦੇ ਨੇ ਮੇਰੇ ਹੁਣ ਉਹਨਾਂ ਦੀ ਸੋਚ ਐ ਕੀ ਐ ਮੈਂ ਇਹਨਾਂ ਨੂੰ ਜੇ ਸਟਰੀ ਡੌਗ ਨੂੰ ਪਿਆਰ ਕਰਨ ਇੰਨੇ ਸੰਭਾਲ ਰੱਖਣ ਮੈਂ ਕਹਿੰਦਾ ਉਹਨਾਂ ਨਾਲੋਂ ਬੈਟਰ ਨਹੀਂ ਸਾਰੇ ਤੇ ਹੁਣ ਤੁਸੀਂ ਕਿੱਥੇ ਕਿੱਥੇ ਕੁੱਤੇ ਰੱਖੇ ਥੋੜੇ ਸ਼ੋਰੂਮ ਚ ਵੀ ਰੱਖੇ ਹੋਏ ਨੇ ਹੋਰ ਸਮਰਾਲ ਚ ਕਿੱਥੇ ਕਿੱਥੇ ਤਕਰੀਬਨ ਐ ਕਈ ਸਾਡੇ ਕੋਲ ਜਗ੍ਹਾ ਦੀ ਪ੍ਰੋਬਲਮ ਹੋ ਰਹੀ ਆ ਮੰਨ ਲਓ ਆਈਸੀਸੀ ਬੈਂਕ ਦੇ ਸਾਹਮਣੇ ਆ ਪਾਣੀ ਵਾਲੇ ਟੈਂਕੀ ਕੋਲੇ ਮਛੜਾ ਰੋਡ ਤੇ ਨਹੀਂ ਦੁਰਲਭ ਨਗਰ ਚ ਨੇ ਆਏ ਡਿਵਾਈਡ ਕਰੇ ਉਹਨਾਂ ਜਿੱਥੇ ਹੈਗੇ ਨਹੀਂ ਰਹਿੰਦੇ ਨਹੀਂ ਇਹਨਾਂ ਦੀ ਸੇਵਾ ਤੁਸੀਂ ਕਲੀ ਕਰਦੇ ਹੋ ਜਾਂ ਤੁਹਾਡੇ ਨਾਲ ਕੋਈ ਟੀਮ ਵਰਕ ਹੈਗਾ ਨਾਲ ਮੈਂਬਰ ਜੁੜੇ ਹੋਏ ਨੇ ਮੈਂਬਰ ਤਾਂ ਤਕਰੀਬਨ ਸਾਡੀ ਇੱਕ ਸੰਸਥਾ ਬਣੀ ਸੀ ਸੰਸਥਾ ਚ ਤਕਰੀਬਨ 2-4 ਬੰਦੇ ਐ ਜਿਹਨੇ ਜਿਹੜੇ ਵਿਚਾਰੇ ਆਪਣੇ ਨਾਲ ਕਰਨ ਲੱਗੇ ਨੂੰ ਲੱਗ ਕਰੀ ਜਾਂਦੇ ਨੇ ਅਸੀਂ ਆਪਣਾ ਲੱਗ ਕਰੀ ਜਾਂਦੇ ਆ ਵੀ ਸੰਸਥਾ ਦਾ ਗਾਹਾਂ ਕੋਈ ਰਿਸਪੌਂਸ ਹੀ ਨਹੀਂ ਆਇਆ ਹੈਗਾ ਫਿਰ ਉੱਪਰ ਵਾਲੀ ਦੀ ਕਿਰਪਾ ਨਾਲ ਹੁਣ ਛੱਡ ਤਾਂ ਸਕਦਾ ਨਹੀਂ ਸੀ ਇਹਨਾਂ ਨੂੰ ਮੈਂ ਕਿ ਹਾਂ ਵੀ ਮਨ ਲਾ ਮੈਂ ਕਿਸੇ ਸਾਰੇ ਛੱਡਾਂ ਲੱਗੇ ਹੋਏ ਆ ਕੰਮ ਕਰਨ ਮੇਰੀ ਡਿਊਟੀ ਲਾਤੀ ਉੱਪਰ ਵਾਲੇ ਨੇ ਸਾਡੀ ਇਹਨਾਂ ਨੂੰ ਖਰਾਕ ਚ ਕੀ ਦਿੰਦੇ ਹਣੇ ਡਾਇਰੈਕਟ ਕੀ ਰੱਖੀ ਤੁਸੀਂ ਸਵੇਰੇ ਦੁੱਧ ਆ ਜੀ ਤੇ ਬ੍ਰੈਡ ਹੁੰਦੇ ਨੇ ਉਸ ਤੋਂ ਦੁਪਹਿਰੇ ਦਹੀਂ ਆ ਰਾਤ ਨੂੰ ਫਿਰ ਮੰਨ ਲਾ ਤਕਰੀਬਨ ਦੁੱਧ ਨਾਲ ਹੋ ਗਿਆ ਜੇ ਰੋਟੀਆਂ ਲੈ ਲਈਆਂ ਜੇ ਘਰੋਂ ਸਾਡੇ ਬਣ ਜਾਂਦੀਆਂ ਨੇ ਫਿਰ ਅਸੀਂ ਕਰੀ ਮੰਨ ਲਾ ਹੋਟਲ ਤੋਂ ਵੀ ਰੋਟੀ ਲੈ ਕੇ ਬਣੀ ਬਣਾਈ ਨਾਲ ਉਹਨੂੰ ਮਿਕਸ ਕਰਕੇ ਫਿਰ ਨਾਲ ਦੇਈ ਦੀ ਆ ਜਿਵੇਂ ਕਿ ਦੇਖਿਆ ਹੋਵੇ ਆ ਸੜਕਾਂ ਤੇ ਅਸੀਂ ਦੇਖਦੇ ਹਾਂ ਜਿਹੜੇ ਕੁੱਤੇ ਨੂੰ ਕੋਈ ਵਾਰ ਗੱਡੀਆਂ ਫੇਟ ਮਾਰ ਜਾਂਦੇ ਸੱਟਾਂ ਲੱਗ ਜਾਂਦੀਆਂ ਉਹਨਾਂ ਕੁੱਤਿਆਂ ਨੂੰ ਸਾਂਭਦੇ ਹਾਂ ਹਾਂਜੀ ਹਾਂਜੀ ਮੇਨ ਮਕਸਦ ਸਾਡਾ ਉਹੀ ਆ ਜਿਆਦਾਤਰ ਤਾਂ ਤਕਰੀਬਨ ਸਾਡੇ ਕੋਲੇ ਉਹੀ ਡੌਗਸ ਨੇ ਜਿਹੜੀਆਂ ਮੰਨ ਲਾ ਸਰਟੀਫਿਕੇਟ ਨੇ ਲੱਗੀਆਂ ਹੋਈਆਂ ਉਹਨਾਂ ਦਾ ਫਿਰ ਟ੍ਰੀਟਮੈਂਟ ਕਰਕੇ ਵੀ ਸਾਡੇ ਕੋਲ ਰਹੀ ਜਾਂਦੇ ਨੇ ਉਹਨਾਂ ਕਿਆਂ ਕਿਉਂਕਿ ਉਹਨਾਂ ਨਾਲ ਪਿਆਰ ਪੈ ਜਾਂਦਾ ਉਹ ਜਾਣਦੇ ਨਹੀਂ ਕਿਤੇ ਔਰ ਦੇਖਿਆ ਜਾਵੇ ਜਦੋਂ ਸੱਟ ਲੱਗਣ ਤੋਂ ਬਾਅਦ ਤੁਸੀਂ ਲੈ ਕੇ ਆਉਂਦੇ ਹੋ ਤਾਂ ਇਹਨਾਂ ਦਾ ਫਿਰ ਕੋਈ ਡਾਕਟਰ ਵੀ ਰੱਖਿਆ ਹੈ ਆਪਾਂ ਡਾਕਟਰ ਹੈਗੇ ਨੇ 3-4 ਡਾਕਟਰ ਨੇ ਜਿਹੜੇ ਜਿੰਨਾਂ ਦੀ ਸਾਡੀ ਟੀਮ ਹੈ ਜੇ ਜਿਨਾਂ ਨੂੰ ਕਾਲ ਕਰੀ ਦੀ ਉਸ ਟਾਈਮ ਕਈ ਵਰੀ ਹਾਜ਼ਰ ਹੁੰਦੇ ਨਹੀਂ ਕਦੇ ਨਹੀਂ ਹੁੰਦੇ ਜਿਹੜਾ ਹਾਜ਼ਰ ਹੁੰਦਾ ਉਹਨਾਂ ਨੂੰ ਅਸੀਂ ਮਿਲ ਲਈਦਾ ਵੀ ਆਖਰਕਾਰ ਛੇਤੀ ਜਿਆ ਹੈਲਪ ਪਹੁੰਚ ਵੀ ਹੁਣ ਕਿੰਨੇ ਕੁੱਤੇ ਥੁਰ ਗਾਸਟੈਂਕ ਤਕਰੀਬਨ ਮੈਂ ਕਹਿੰਦਾ 90 ਕਿਦੇ ਹੋਣੇ ਆ ਜੀ ਤਕਰੀਬਨ ਪਰ ਇੱਕ ਕੁੱਤੇ ਦੇ ਕਿੰਨਾ ਖਰਚਾ ਆ ਜਾਂਦਾ ਖਾਣ ਪੀਣ ਦਾ ਖਾਣ ਪੀਣ ਦਾ ਤਕਰੀਬਨ ਡੇਲੀ ਜੀ ਮੰਨ ਲਓ ਮੇਰੇ ਨੀਅਰ ਅਬਾਊਟ ਮੇਰੇ ਹਿਸਾਬ ਨਾਲ ਸਾਡਾ ਮੰਥਲੀ ਅਸੀਂ ਜੋੜਿਆ ਸੀ ਅਸੀਂ 85000 ਰੁਪਏ ਹੋ ਜਾਂਦਾ ਤਕਰੀਬਨ 80 85000 ਰੁਪਏ ਕਿਵੇਂ ਮਾਈਨਸ ਕਰਦੇ ਹੋ ਤੁਸੀਂ ਤਕਰੀਬਨ ਇੱਕ ਤਕਰੀਬਨ 30 ਕੇ ਜਾ ਸਾਡੇ ਦੁੱਧ ਦੇ ਹੀ ਹੋ ਜਾਂਦਾ ਜੀ ਉਹ ਇੱਕ ਰੱਬ ਦਾ ਬੰਦੇ ਆ ਜਿਹੜੇ ਸਾਨੂੰ ਮਿਲੇ ਵੀ ਆਖਵੇਂ ਤਾਂ ਕਦੇ ਵੀ ਨਹੀਂ ਸੀ ਸੋਚ ਹੁੰਦੀ ਕਿ ਇਹ ਜੀ ਨਾਲ ਸਪੋਰਟ ਮੇਰੀ ਕਰ ਦੇਣਗੇ ਉਹਨਾਂ ਨੇ ਮੈਨੂੰ ਕਾਲ ਕਰੀ ਕਿ ਤੁਸੀਂ ਸ਼ਰਮਾ ਜੀ ਬੋਰੀਓ ਮੈਂ ਕਹਿੰਨ ਜੀ ਉਹਨਾਂ ਨੇ ਮੈਨੂੰ ਕਿਹਾ ਕਿ ਘਬਰਾਓ ਨਾ ਤੁਸੀਂ ਮੈਂ ਤੁਹਾਨੂੰ ਜਾਣਦਾ ਨਹੀਂ ਤੁਸੀਂ ਮੈਨੂੰ ਨਹੀਂ ਜਾਂਦੇ ਨਾਮ ਮੇਰਾ ਮੈਂ ਤੁਹਾਡੇ ਦੁੱਧ ਦਾ ਖਰਚਾ ਮੈਂ ਤੁਹਾਡੇ ਹਾਇਰ ਕਰੂੰਗਾ ਜਾਣੇ ਕੀ ਕਹਿਣ ਦਾ ਮਤਲਬ ਪਰਮਾਤਮਾ ਵੱਲੋਂ ਮਦਦ ਹੋਈ ਜਾ ਰਹੀ ਹੈ ਉਹਨਾਂ ਦੀ ਦੇਖੋ ਇਹ ਤਾਂ ਮੈਂ ਕਹਿ ਸਕਦਾ ਰੱਬ ਦੇਖਿਆ ਤਾਂ ਹੈ ਨਹੀਂ ਤੇ ਉਹ ਇਨਸਾਨ ਨੇ ਸਾਡਾ ਅਸੀਂ ਉਹਨੂੰ ਭੁੱਲ ਨਹੀਂ ਸਕਦੇ ਕਿ ਉਹ ਸਾਡੀ ਸਪੋਰਟ ਕਰਨ ਲੱਗ ਗਿਆ ਕਹਿੰਦੇ ਕੋਈ ਗੱਲ ਨਹੀਂ ਘਬਰਾਓ ਨਾ ਇੰਨੇ ਚਿਰ ਹੋ ਗਏ ਤੁਸੀਂ ਸਾਥ ਕਰਦੇ ਨੂੰ ਮੈਂ ਤੁਹਾਡੇ ਨਾਲ ਖੜੂਗਾ ਇਹਨੂੰ ਦੇਖ ਦਿਓ ਇਹ ਕਰਦੇ ਨਹੀਂ ਕਹਿੰਦੇ ਮੈਂਬਰ ਵੀ ਇਹ ਕਿਹੜੇ ਕੰਮ ਕਰਨ ਲੱਗੇ ਤੁਸੀਂ ਕਿੱਧਰ ਨੂੰ ਦੁਰਪਿਓ ਕਹਿੰਦੇ ਨੇ ਕਿ ਬਰੀ ਮਨ ਲ ਤੰਗ ਪਰੇਸ਼ਾਨ ਪਹਿਲਾਂ ਪਹਿਲਾਂ ਹੋ ਜਾਂਦੇ ਸੀ ਹੁਣ ਕੀ ਆ ਮੇਰੀ ਵਾਈਫ ਵੀ ਆਪਣੇ ਨਾਲ ਹੋ ਗਈ ਵੀ ਹਾਂ ਮੇਰੇ ਬੇਟਾ ਵੀ ਹੋ ਗਿਆ ਬੇਟਾ ਤਾਂ ਪਹਿਲਾਂ ਸ਼ੁਰੂ ਤੋਂ ਇਹ ਜਿਹਾ ਸੀ ਨਾਲੇ ਦੁਰਪਿਓ ਵੀ ਚਲੋ ਜ다 ਹੜਦੇ ਨਹੀਂ ਉਹਨਾਂ ਦੇ ਦਿਲ ਇਹ ਜਿਹਾ ਪਿਆਰ ਕਰੇ ਨਹੀਂ ਉਹ ਵੀ ਵਿਚਾਰੇ ਪਿਆਰ ਕਰਦੇ ਨੇ ਕਰੇ ਵੀ ਸਾਡੇ ਕੋ ਸਟਰੀ ਡੌਗ ਨੇ ਬਾਹਰ ਵੀ ਨੇ ਕਰਦੇ ਨਾਲ ਇੱਕ ਦੁਕਾਨ ਉਹ ਕੱਲ ਸੀ ਖੋਲ ਕੇ ਉਹਨਾਂ ਨੂੰ ਕੀ ਕਰਿਆ ਕੀ ਠੰਡ ਹੁਣ ਠੰਡ ਹੋਣ ਲੱਗ ਗਈ ਤਕਰੀਬਨ ਦਸੰਬਰ ਦਾ ਮਹੀਨਾ ਇਹ ਜਾਣਾ ਕਿ ਬਹੁਤ ਬਿਮਾਰ ਹੋਣਗੇ ਤਕਰੀਬਨ ਸਾਡੇ ਡੌਗੀਸ ਕਈ ਮਰ ਵੀ ਗਏ ਠੰਡ ਦੇ ਕਾਰਨ ਕਰਕੇ ਬਾਹਰ ਸੜਕਾਂ ਤੇ ਉਹਨਾਂ ਨੇ ਅਸੀਂ ਦੁਕਾਨ ਖਾਲੀ ਖੁੱਲੀ ਕਰਾ ਕੇ ਉੱਤੇ ਰਖਾਏ ਨਹੀਂ ਵੀ ਉੱਥੇ ਜਰਾ ਰਹਿ ਸਕਣ یوں ਸੂਈ ਸਵੇਰੇ ਸਾਧਰੇ 5 ਵਜੇ ਉੱਠ ਜਾਂਦੇ ਹਾਂ ਫਿਰ ਜਾ ਕੇ ਜਗਾ ਜਗਾ ਦੇ ਜਿੱਥੇ ਰੱਖਿਆ ਦੁੱਧ ਦਿੰਨੇ ਹੋ ਟਾਈਮ ਕਾਫੀ ਦਿੰਨੇ ਹੋ ਤੇ ਦੁਕਾਨਦਾਰੀ ਵੀ ਲੱਕੇ ਦੋ ਟਾਈਮ ਦੇ ਮੈਂ 9 ਵਜੇ ਤਕਰੀਬਨ ਜੀ 8:30 9 ਵਜੇ ਫ੍ਰੀ ਹੋ ਜਿੰਦਾ ਸਵੇਰੇ 5:30 ਵਜੇ ਲਾਰਮ ਵੱਜਦਾ 6 ਵਜੇ ਮੈਂ ਸ਼ੁਰੂ ਹੀ ਨਾ ਕਰੂੰ 8:30 9 ਵਜੇ ਦੇ ਡੇਲੀ ਮੈਨੂੰ ਤੇ ਢੋਲੀ ਟਾਲੀ ਦੁੱਧ ਲੈ ਕੇ ਫਿਰ ਆ ਕੇ ਜਸਟ ਦੁਕਾਨ ਖੋਲਦਾ ਫਿਰ ਬੇਟਾ ਆ ਜਾਂਦਾ 11 12 ਵਜੇ ਫਿਰ ਆ ਕੇ ਮੈਂ ਨੌਣ ਨੌਣ ਜਾਣਾ ਫਿਰ 1 2 ਵਜੇ ਫਿਰ ਸ਼ਾਪ ਤੇ ਉਹਨਾਂ ਵਾਪਸ ਉਸੀਂ ਦੇਖਿਆ ਥੋੜੀ ਸ਼ਾਪ ਚ ਵੀ ਛੋਟੇ ਛੋਟੇ ਕਤੂਰੇ ਵੀ ਨੇ ਵੱਡੇ ਵੀ ਨੇ ਉਹ ਕੋਈ ਕਸਟਮਰ ਆਂਦਾ ਤਾਂ ਕਿ ਇਹ ਕਸਟਮਰ ਨੂੰ ਥੋੜਾ ਦਿਖਣ ਨੂੰ ਆਉੜ ਨਹੀਂ ਲੱਗਦਾ ਕਹਿੰਦਾ ਨਹੀਂ ਤੁਹਾਨੂੰ ਕਸਟਮਰ ਕਸਟਮਰ ਕਹਿੰਦਾ ਜੀ ਤਕਰੀਬਨ ਸਾਡੇ ਜਿਹੜੇ ਮੇਰੇ ਸਟਾਫ ਵਾਲੇ ਨੇ ਸਾਰੇ ਕੋਈ ਫੈਮਿਲੀ ਮੈਂਬਰ ਮੋਂਗ ਨੇ ਸਾਰੇ ਇਹ ਪਹਿਲਾਂ ਪਹਿਲਾਂ ਤੰਗ ਪਰੇਸ਼ਾਨ ਹੁੰਦੇ ਸੀ ਕਿ ਹਾਂ ਵੀ ਕੀ ਕਰ ਰਹੇ ਹੁਣ ਤੋ ਆਦੀ ਹੋ ਗਏ ਜਦੋਂ ਉਹਨਾਂ ਨੇ ਕਿਤੇ ਨੇ ਬਾਥਰੂਮ ਕਰਿਆ ਜਦੋਂ ਚੱਕ ਕੇ ਜਦੋਂ ਪੋਚਾ ਲਾ ਦਿੰਦੇ ਨੇ ਵੀ ਲਾਲ ਹੋ ਗਿਆ ਹੁਣ ਤਾਂ ਆਦੀ ਹੋ ਗਏ ਪਰਫਿਊਮ ਲੱਗੇ ਹੋਣੇ ਜਾਂ ਨਾਲ ਦੀਆਂ ਛਿੜਕੀ ਜਾਂਦੇ ਨੇ ਵੀ ਆ ਚੱਲੋ ਦੇਲੀ ਇੱਕ ਹੈ ਉਹਦਾ ਰੂਟ ਸਟਾਫ ਵੀ ਹੈਗਾ ਅੰਦਰ ਸਟਾਫ ਨਹੀਂ ਕਿੰਦਾ ਜੀ ਤੁਸੀਂ ਕੀ ਕਰਦੇ ਹੋ ਜਿਹੜਾ ਸਟਾਫ ਨੇ ਵਿਚਾਰਿਆਂ ਨੇ ਕੀ ਕਹਿਣੋ ਸ਼ਾਇਦ ਉਹਨਾਂ ਦੇ ਮਨ ਚ ਜਾਂਦਾ ਵੀ ਵੀ ਕਿੱਥੇ ਫਸ ਗਈ ਪਰ ਕਈ ਵਰੀ ਕਈ ਹੁਣ ਇਹਨਾਂ ਦੀ ਸੋਚ ਇਹਨਾਂ ਦੇ ਆ ਵੀ ਹੈ ਵੀ ਤੰਗ ਪਰੇਸ਼ਾਨ ਕਿ ਸਹੀ ਨੇ ਹੁਣ ਮੈਂ ਤਾਂ ਉਹਨ ਛੱਡ ਨਹੀਂ ਸਕਦਾ ਜੇ ਕਦੇ ਰਿਸ਼ਤੇਦਾਰੀ ਜਿੱਥੇ ਜਾਣਾ ਪਵੇ ਫਿਰ ਕਿਵੇਂ ਮੈਨੇਜ ਕਰਦੇ ਹੋ ਕੀ ਗੱਲ ਕੋਈ ਆਂਦਾ ਜਾਂ ਇਕੱਲੇ ਫਿਰ ਤਰ ਜਾਂ ਜਾਂਦੀ ਨਹੀਂ ਨਹੀਂ ਮੈਂ ਮੇਰੀ ਤਾਂ ਅੱਗੇ ਕਿਉਂਦਾ ਸਾਡਾ ਲਾਸ ਸੰਡੇ ਹੁੰਦਾ ਸੀ ਆ ਸਾਡਾ ਪਿਛਲੇ ਮਹੀਨੇ ਨਿਕਲਿਆ ਕਿ ਲਾਸ ਸੰਡੇ ਮੈਂ ਉਹਦੇ ਵਿੱਚ ਇੱਕ ਸਟੇਟਸ ਤੇ ਪਤਾ ਕੀ ਵੀ ਲਾਸ ਸੰਡੇ ਆ ਸਾਡੀ ਕਿ ਜਿੰਨਾ ਮੈਨੂੰ ਮੈਸੇਜ ਭੇਜਿਆ ਕਿ ਵੀਰਜੀ ਤੁਹਾਡੇ ਦਾ ਲਾਸ ਸੰਡੇ ਤੇ ਤੁਹਾਨੂੰ ਕੋਈ ਛੁੱਟੀ ਹੁੰਨੀ ਹੈ ਕਿਉਂਕਿ ਲੋਕਾਂ ਲਈ ਲਾਸ ਸੰਡੇ ਹੁੰਦਾ ਮੇਰੇ ਲਈ ਤੇ ਮੈਨੂੰ ਹੁੰਦਾ ਕਿ ਭੁੱਖੇ ਬੈਠੇ ਆ ਫਿਰ ਬੈਠੇ ਬੈਠੇ ਮੇਰੇ ਧਿਆਨ ਉਧਰ ਨੂੰ ਜਾਂਦਾ ਫਿਰ ਮੈਂ ਦੁਕਾਨ ਖੋਲ੍ਹਣੀ ਆ ਕੇ ਇਹਨਾਂ ਡੌਗੀਜ਼ ਨੂੰ ਪਾਉਣਾ ਲੋਕ ਦਿਨੇ ਮੇਰੇ ਸਾਰੇ ਪਰਿਵਾਰ ਆ ਸਾਰੇ ਜਿੰਨਾ ਟੋਟਲ 90 ਡੌਗੀਜ਼ ਨੇ ਉਹਨਾਂ ਨੂੰ ਦੁੱਧ ਪਾਉਂਦੇ 9-10 ਉੱਤੇ ਵਜ ਜਾਂਦੇ ਨੇ ਦੁਪਹਿਰੇ ਫਿਰ ਸ਼ੁਰੂ ਹੋ ਜਾਂਦਾ ਰਾਤ ਨੂੰ ਫਿਰ ਸ਼ੁਰੂ ਹੋ ਜਾਂਦਾ ਦੀਖਿਆ ਜਵੇਦਾ ਆਮ ਤਰ੍ਹਾਂ ਦੇ ਵਿੱਚ ਇੱਕ ਤੋਂ ਦੋ ਤੋਂ ਵੱਧ ਡਾਗੂ ਹੀ ਰੱਖਣੀ ਹੁੰਦੀ ਤੁਸੀਂ 90 ਡੌਗਾਂ ਦੀ ਸੇਵਾ ਕਰ ਰਹੇ ਹੋ ਕੁੱਤੇਾਂ ਦੀ ਸੇਵਾ ਕਰ ਰਹੇ ਹੋ ਪਰ ਤੁਹਾਡੇ ਨਾਲ ਇਸ ਟਾਈਮ ਟੀਮ ਵਰਕ ਕੋਈ ਨਹੀਂ ਹੈ ਇਕੱਲੇ ਲੱਗੇ ਹੋਏ ਹਨ ਪਰਿਵਾਰ ਲੱਗਿਆ ਹੋਇਆ ਜਾਂ ਤੁਹਾਡਾ ਸਟਾਫ ਲੱਗਿਆ ਹੋਇਆ ਕੀ ਚਾਹੁੰਦੇ ਹੋ ਵੀ ਤੁਹਾਡੇ ਨਾਲ ਲੋਕ ਅੱਗੇ ਆ ਕੇ ਤੁਰਨ ਵੈਸੇ ਤਾਂ ਲੋਕਾਂ ਨੂੰ ਅਪੀਲ ਇਹੀ ਕਰੀ ਨੇ ਦੇਖੋ ਯਾਰ ਇੱਕ ਜੇ ਮੰਨ ਲਾ ਮੈਂ ਇਕੱਲਾ ਕੁਝ ਨਹੀਂ ਕਰਨ ਯੋਗ ਹੈ ਆਪਾਂ ਚੰਗੇ ਕਰਮ ਸੋਚਦੇ ਜਦੋਂ ਇਹ ਤਾਂ ਪਰੋਟੀ ਪਾਉਣੀ ਆ ਪਰਮਾਤਮਾ ਨੇ ਮੈਨੂੰ ਕੁਝ ਚੀਜ਼ ਦੀ ਕਮੀ ਨਹੀਂ ਛੱਡੀ ਠੀਕ ਹੈ ਮਨ ਨੂੰ ਦਿਲਾਸਾ ਹੁੰਦਾ ਕਿ ਅਸੀਂ ਚੰਗੇ ਕਰਮ ਕਰ ਰਹੇ ਹਾਂ ਇਹ ਮਾੜਾ ਕਰਦੇ ਤਾਂ ਅਮੀਦੇ ਮਨਚੁੰਨ ਦਕੇ ਸੀ ਮਾੜਾ ਕਰ ਰਹੇ ਹੁਣ ਚੰਗੇ ਕਰਾਂਗੇ ਤਾਂ ਤੁਹਾਡੀ ਜਿਹੜੀ ਪੀੜ੍ਹੀ ਹੈ ਗਾਂਹਾਂ ਵਾਲੀ ਜਿਹਨਾਂ ਜਨਮ ਹੈਗਾ ਗਾਂ ਸੁਦਰਜੂ ਨਹੀਂ ਬਾਕੀ ਦੇ ਬੈਠੇ ਹਨ ਹੋਰ ਕੀ ਆ ਤੇ ਇਸ ਤਰ੍ਹਾਂ ਹੋਇਆ ਤੁਹਾਡੀ ਦੁਕਾਨ ਤੇ ਕਸਟਮਰ ਬੜਨ ਲੱਗਿਆ ਹੋਵੇ ਦੇਖ ਕੇ ਮੁੜ ਗਿਆ ਹੋਵੇ ਨਹੀਂ ਹਜੇ ਤੱਕ ਤਾਂ ਹੋਇਆ ਨਹੀਂ ਹੈ ਕਿਵਰੀ ਕਸਟਮਰ ਜਿਹੜੇ ਡੌਗਸ ਨੇ ਜਾਂ ਕੋਈ ਇਹਨਾਂ ਦਾ ਪਹਿਰਾਵਾ ਕਿਵਰੀ ਕੋਈ ਕਸਟਮਰ ਦਾ ਉੱਤੇ ਲੱਗ ਜਾ ਹੁੰਦਾ ਥੋੜੇ ਜਿਹਾ ਪੌਂਕਦੇ ਨੇ ਫਿਰ ਇਹਨਾਂ ਨੂੰ ਚੁੱਪ ਕਰਾ ਦੇ ਦੇ ਚੁੱਪ ਬੈਠੋ ਬੈਠੇ ਰਹਿੰਦੇ ਨੇ ਫਿਰ ਹੋਰ ਕੀ ਦੇਖਿਆ ਨਿਊ ਬੋਨ ਬੇਬੀ ਵੀ ਤੁਹਾਡੇ ਕੋਲ ਹੈਗੇ ਨੇ ਬੱਚੇ ਛੋਟੇ ਜਿਹੜੇ ਹੈਗੇ ਉਹ ਵੀ ਹੈ ਕਹਿੰਦੇ ਉਹਨਾਂ ਦਾ ਕੋਈ ਟੀਕਾ ਕਰਨ ਵਗੈਰਾ ਕਰਵਾ ਲਿਆ ਸੀ ਕਿਹਦਾ ਜਿਹੜੇ ਬੱਚੇ ਹੁੰਦੇ ਸੁੰਦੀਏ ਕੁੱਤੀਏ ਦੋ ਜਿਹੜੇ ਬੱਚੇ ਹੁੰਦੇ ਉਹਨਾਂ ਦਾ ਟੀਕਾ ਕਰਨ ਵਗੈਰਾ ਕਰਵਾ ਲਿਆ ਹਾਂਜੀ ਉਹ ਤਾਂ ਤਕਰੀਬਨ ਸਾਡੇ ਡਾਕਟਰ ਬਾਕਾਇਦਾ ਸਿੰਘ ਨਾਲੇ ਨਾਲ ਟੀਕਾ ਜਿੰਨੇ ਵੀ ਹੁੰਦੇ ਨੇ ਨਾਲ ਜਣ ਕਰਾਉਣੇ ਪੈਂਦੇ ਨੇ ਕਿ ਗਾਹਾਂ ਕਿਸ ਨੂੰ ਇਹ ਪ੍ਰੋਬਲਮ ਨਾ ਹੋਵੇ ਜੇ ਕਿਵਰੀ ਇਹ ਜੀ ਬਿਮਾਰੀ ਆਪਾਰਬੋ ਹੋ ਗਈ ਜਾਂ ਇਸ ਟੈਂਪਰ ਇੱਕ ਬਿਮਾਰੀ ਇਹ ਜੀ ਉਹਨਾਂ ਦੀ ਡਰ ਲੱਗਦਾ ਰਹਿੰਦਾ ਜਾਂ ਕਿਸੇ ਨੂੰ ਰਸਤੇ ਜੇ ਕੱਟਣ ਉਹਦੇ ਟੀਕਾ ਲਵਾ ਦੀਦਾ ਵੀ ਆ ਫਿਰ ਕਰਾ ਕਿड्डे ਕਬਡੇ ਹੋ ਜਾਂਦੇ ਜਦੋਂ ਇਹਨਾਂ ਨੂੰ ਤੁਸੀਂ ਦੇ ਦਿੰਦੇ ਕਿਸੇ ਨੂੰ तकरीबन ਜਦ ਤੱਕ ਕਈ ਤਾਂ ਮਨਲਾ ਮਹੀਨੇ ਕਿ ਹੁੰਦੇ ਲੋਕ ਲੈ ਜਾਂਦੇ ਨੇ ਹੁਣ ਤਕਰੀਬਨ ਇੱਕ ਕੱਲ ਲੈ ਕੇ ਗਏ ਨੇ ਪਰ ਕਈ ਵਾਰੀ ਤਕਰੀਬਨ ਇਹ ਲੋਕ ਕੀ ਕਰਦੇ ਨੇ ਲੈ ਕੇ ਛੱਡ ਦਿੰਦੇ ਨੇ ਬਾਅਦ ਚ ਜਾਂ ਸਾਨੂੰ ਵਾਪਸ ਕਰ ਦਿੰਦੇ ਨੇ ਜਦ ਬਿਮਾਰ ਹੋ ਜਾਂਦਾ ਅਸੀਂ ਕਹਿੰਨੇ ਲੋਕਾਂ ਨੂੰ ਪੀਲੇ ਹੀ ਕਰਦੇ ਆ ਕਿ ਦੇਖੋ ਹਰ ਬੰਦਾ ਅਡਾਪਟ ਕਰੇ ਤੁਸੀਂ ਜਿੰਨੇ ਵੀ ਦੇਖਿਆ ਤੁਸੀਂ ਜਿੰਨੇ ਵੀ ਵੀਡੀਓ ਦੇਖੇ ਮੇਰੇ ਉੱਪਰ ਜਾ ਕੇ ਦਿਖਾਏ ਨੇ ਸਟਰੀਟ ਡੌਗ ਤਾਂ ਲੱਗਦੇ ਨਹੀਂ ਹੈਗੇ ਉਹ ਵੀ ਸਟਰੀਟ ਡੌਗ ਨਹੀਂ ਜਿੰਨੇ ਦੀ ਸਾਫ ਸੰਭਾਲ ਰੱਖਾਂਗੇ ਤਾਂ ਮੈਂ ਕਹਿੰਦਾ ਸ਼ਰਤ ਲਾ ਲਨ ਕਿ ਉਹ ਡੌਗੀਆਂ ਨੂੰ ਜਿੰਨੇ ਵੀ ਨੂੰ ਦੇ ਐਟ ਬੋਲਰ ਜਾਂ ਕੁਝ ਵੀ ਲਾਇਬ੍ਰੇਰੀ ਰੱਖਿਆ ਨੂੰ ਉਸ ਤੋਂ ਬੈਟਰ ਨੇ ਨਾਲੇ ਸਿਆਣੇ ਨੇ ਆਪਣੇ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਹਾਡੀ ਕਿਸੇ ਤਰ੍ਹਾਂ ਦੀ ਹੈਲਪ ਹੋਣੀ ਚਾਹੀਦੀ ਹੈ ਕਿਉਂਕਿ ਤੁਸੀਂ ਸ਼ਹਿਰ ਚ ਜਗਾ ਜਗਾ ਕੁੱਤੇ ਰੱਖੇ ਹੋਏ ਨੇ ਇਹਨਾਂ ਨੂੰ ਇੱਕ ਜਗ੍ਹਾ ਜ ਇਕੱਠਾ ਕੀਤਾ ਜਾਵੇ ਤਾਂ ਕਿਸ ਤਰ੍ਹਾਂ ਹੋ ਸਕਦਾ ਹੈ ਮੈਂ ਤਾਂ ਪ੍ਰਸ਼ਾਸਨ ਨੂੰ ਇਹੀ ਅਪੀਲ ਕਰਦਾ ਮੈਂ ਤਾਂ ਪਹਿਲਾਂ ਐਸਟੀਐਮ ਸਾਹਿਬ ਕੋ ਡੀਸੀ ਸਾਹਿਬ ਨਾਲ ਗੱਲ ਹੋਈ ਸੀ ਕਿ ਜੇ ਸਾਨੂੰ ਜਗ੍ਹਾ ਦਿੱਤੀ ਜਾਵੇ ਜਿੱਦੇ ਨੇ ਸੀ ਮੰਨ ਲਓ ਕਿ ਤਕਰੀਬ ਜਿਹੜੀਆਂ ਗਊਸ਼ਾਲਾ ਗਊਆਂ ਨੇ ਉਹਨੂੰ ਸਿਰਫ ਦੁੱਧ ਬਾਸੇ ਰੱਖਦੇ ਨੇ ਤੇ ਉਹ ਜਿਹੜੀ ਜਿਹੜੀਆਂ ਮੰਨ ਲਓ ਕਿ ਜਿਆਦਾ ਜ਼ਖਮੀ ਹੁੰਦੀਆਂ ਉਹਨੂੰ ਰੱਖ ਦੇਣੀ ਹੈ ਵੀ ਅਸੀਂ ਉਹਨਾਂ ਨੂੰ ਇਕੱਠੇ ਕਰ ਸਕੀਏ ਦੂਸਰੇ ਡੌਗੀਸੇ ਕੋਈ ਵੀ ਮੰਨ ਲਾ ਚਾਹੇ ਕੋਈ ਬੰਦਰ ਹੋਵੇ ਜੇ ਬਿੱਲੀ ਹੈ ਕੋਈ ਵੀ ਕੁਝ ਵੀ ਹੈ ਚਾਹੇ ਇਨਸਾਨ ਅਸੀਂ ਉਹਨਾਂ ਦੀ ਸੇਵਾ ਕਰਨਾ ਚਾਹੁੰਦੇ ਹਾਂ ਮੈਂ ਮਤਲਬ ਵੀ ਚੰਗੇ ਕੰਮ ਕਰੀਏ ਬਸ ਮੇਨ ਮਕਸਦ ਸਾਡਾ ਇਹੀ ਆ ਕੀ ਅਪੀਲ ਕਰਨਾ ਚਾਹੁੰਦੇ ਹਾਂ ਜਿਹੜੇ ਤੁਹਾਡੇ ਨਾਲ ਲੁਕਾਉਣਾ ਚਾਹੁੰਦੇ ਰਲਣਾ ਚਾਹੁੰਦੇ ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ ਤੁਹਾਡੇ ਘਰ ਜਿੰਨੇ ਵੀ ਮੰਨ ਲੇ ਜ ਕਿਸੇ ਦੇ ਵੀ ਘਰੇ ਕੋਈ ਡੌਗੀਸ ਹੈਗਾ ਉਹਨੂੰ ਪਿਆਰ ਕਰੋ ਜੇ ਕਿਸੇ ਦੀ ਕੋਈ ਚੀਜ਼ ਦੀ ਲੋੜ ਹੈ ਜਾਂ ਹੈਲਪ ਦੀ ਲੋੜ ਹੈ ਜਾਂ ਕੋਈ ਦਵਾਈ ਦੀ ਲੋੜ ਹੈ ਜਾਂ ਦੁੱਧ ਦੀ ਲੋੜ ਹੈ ਜਾਂ ਰੋਟੀ ਦੀ ਲੋੜ ਹੈ ਜੀ ਬੰਦਾ ਕਹਿੰਦਾ ਅਸੀਂ ਨਹੀਂ ਪਾ ਸਕਦੇ ਜਾਂ ਅਸੀਂ ਤੰਗ ਪਰੇਸ਼ਾਨ ਨਾ ਜਾਂ ਭਾਂਡੇ ਦੀ ਲੋੜ ਹੈ ਬਾਹਰ ਆਪਣੇ ਦਰਾਂ ਮੂਰੇ ਭਾਂਡੇ ਰੱਖਣ ਉਹਨਾਂ ਸੀ ਜਦ ਖਾਲੀ ਭਾਂਡਾ ਪਿਆ ਹੋਗਾ ਬਾਰਨੇਸਰ ਪਾਣੀ ਦਾ ਪਾਈ ਦੇਣਗੇ ਲੋਕ ਇਹ ਪਾਣੀ ਦਾ ਵੀ ਪੁੰਨ ਮਿਲਣਾ ਉਹਨਾਂ ਨੂੰ ਸੋ ਅਸੀਂ ਗੱਲਬਾਤ ਕੀਤੀ ਜਗਦੀਪ ਸ਼ਰਮਾ ਜੀ ਨਾਲ ਜੋਗੀ ਲੈਟਰ ਆਰਡਿੰਗ ਗੁਰਦਾ ਸ਼ੋਰੂਮ ਚਲਾ ਰਹੇ ਹਨ ਨਾਲ ਹੀ ਉਹ ਵਾਰਾ ਕੁੱਤਿਆਂ ਦੀ ਸੇਵਾ ਵੀ ਕਰ ਰਹੇ ਹਨ ਉਹਨਾਂ ਨੇ ਦੱਸਿਆ ਕਿ ਮੇਰੀ ਸੇਵਾ ਵਿੱਚ ਅਗਰ ਜੇ ਕੋਈ ਸ਼ਹਿਰ ਵਾਸੀ ਜੁੜਨਾ ਚਾਹੁੰਦਾ ਤਾਂ ਦਿਲ ਖੋਲ ਕੇ ਜੁੜ ਔਰ ਇਹਨਾਂ ਕੂਤੇਵਾਰਾ ਗੁੱਤਿਆਂ ਨੂੰ ਪਿਆਰ ਕਰੋ ਨਾ ਕਿ ਦੁਤਕਾਰੋ ਇਹ ਆਵਾਰਾ ਕੁੱਤੇ ਆਪਣੇ ਘਰ ਦੇ ਕੁੱਤਿਆਂ ਨਾਲੋਂ ਵੱਧ ਆਪਣੇ ਮਹੱਲੇ ਦੀ ਤੇ ਆਪਣੇ ਗਲੀਆਂ ਦੀ ਦੇਖਭਾਲ ਕਰਦੇ ਹਨ ਮੈਂ ਪਰਮਿੰਦਰ ਵਰਮਾ